ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਤੀਜੀ ਧਿਰ ਪੰਜਾਬ ਦੇ ਮੰਤਰੀ, ਪੰਜਾਬ ਦੇ ਵਿਧਾਇਕ ਜਿਹੜੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤੇ ਸਨ, ਜਿਨ੍ਹਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ ਅਤੇ ਰਹਿੰਦੇ ਖੁੰਦੇ ਵਿਧਾਇਕ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਡਿਪਟੀ CM ਨੂੰ ਲੈ ਕੇ ਕਹਿੰਦੇ ਨੇ ਪੰਜਾਬ ਦੇ ਵਿੱਚ ਰੌਲਾ ਪੈ ਗਿਆ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਚਾਹੁੰਦੇ ਨੇ ਕਿ ਜਿਹੜਾ ਵਾਅਦਾ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕੀਤਾ ਗਿਆ ਸੀ, ਹਾਲਾਂਕਿ ਉਦੋਂ ਸਰਕਾਰ ਨਹੀਂ ਬਣੀ ਸੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਲੇਕਿਨ ਬਾਈ ਦੇ ਵਿੱਚ ਉਹ ਗੱਲ ਕਹੀ ਗਈ ਕਿ ਭਾਈ ਅਨੁਸੂਚਿਤ ਜਾਤੀ ਯਾਨੀ ਕਿ ਐਸਸੀ ਭਾਈਚਾਰੇ ਦਾ ਡਿਪਟੀ CM ਲਗਾਇਆ ਜਾਵੇਗਾ। ਕੀ ਪੰਜਾਬ ਦੇ ਮੁੱਖ ਮੰਤਰੀ Bhagwant Mann ਇਸ ਗੱਲ ਉੱਤੇ ਸਹਿਮਤ ਨਹੀਂ? ਕਿਉਂਕਿ ਲੋਕ ਕਹਿੰਦੇ ਨੇ, ਸਿਆਸੀ ਮਾਹਿਰ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਹਰ ਵਾਰ ਟਾਲਿਆ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਕਿ ਪੰਜਾਬ ਚਿੜੀ ਚਿੜੀ ਦੇ ਪੁੰਜੇ ਕੁ ਜਿੱਡਾ ਹੈ। ਜੇਕਰ ਚਿੜੀ ਦੇ ਪੁੰਜੇ ਕੁ ਜਿੱਡਾ ਪੰਜਾਬ ਹੈ ਤਾਂ ਫਿਰ ਇਸ ਨੂੰ ਇਸ ਤੇ ਡਿਪਟੀ CM ਲਾਉਣ ਦੀ ਕੀ ਲੋੜ ਹੈ? ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਕਹਿੰਦੇ ਨੇ ਅੰਦਰ ਹਸਲ ਬਸਲ ਚੱਲ ਰਹੀ ਹੈ, ਇੱਕ ਦੂਜੇ ਨੂੰ ਜਿਹੜਾ ਹੈ ਅੱਖਾਂ ਦਿਖਾ ਕੇ ਦੇਖਿਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ Bhagwant Mann ਇਹ ਕਹਿੰਦੇ ਨੇ ਕਿ ਜੇਕਰ ਡਿਪਟੀ CM ਲਗਾਉਣਾ ਹੈ ਤੇ ਉਹ ਮੇਰੇ ਮਨਪਸੰਦ ਦਾ ਹੋਣਾ ਚਾਹੀਦਾ ਹੈ, ਲੇਕਿਨ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਜਿਹੜਾ ਮੇਰਾ ਚਹੇਤਾ ਹੈ, ਜਿਹੜਾ ਮੇਰਾ ਖਾਸਮ ਖਾਸ ਹੈ, ਉਹ ਹੋਣਾ ਚਾਹੀਦਾ ਹੈ। ਹਿੰਦੂ ਚਿਹਰੇ ਨੂੰ ਲੈ ਕੇ ਰੌਲਾ ਨਹੀਂ ਪਿਆ, ਕਿਉਂਕਿ ਅਮਨ ਅਰੋੜਾ ਦੀ ਵੀ ਗੱਲ ਚੱਲ ਰਹੀ ਹੈ, ਸੰਜੀਵ ਅਰੋੜਾ ਦੀ ਵੀ ਗੱਲ ਚੱਲ ਰਹੀ ਹੈ। ਹਾਲਾਂਕਿ ਅਮਨ ਅਰੋੜਾ ਕੈਬਨਿਟ ਮੰਤਰੀ ਹੋਣ ਦੇ ਨਾਲ ਨਾਲ ਪੰਜਾਬ ਦੇ ਪ੍ਰਧਾਨ ਵੀ ਹਨ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ Bhagwant Mann ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਹਨ। ਹਾਲਾਂਕਿ ਉਹਨਾਂ ਦੀ ਸਿਹਤ ਬਿਹਤਰ ਦੱਸੀ ਜਾ ਰਹੀ ਹੈ, ਲੇਕਿਨ ਡਾਕਟਰਾਂ ਵੱਲੋਂ ਬੁਲੇਟਿਨ ਜਾਰੀ ਕਰਕੇ ਕਿਹਾ ਗਿਆ ਹੈ ਕਿ ਇਹਨਾਂ ਨੂੰ ਹਸਪਤਾਲ ਵਿੱਚ ਰਹਿਣ ਦੀ ਲੋੜ ਹੈ ਤਾਂ ਜੋ ਸਮੇਂ-ਸਮੇਂ ਤੇ ਡਾਕਟਰਾਂ ਦੀ ਟੀਮ ਇਹਨਾਂ ਦੀ ਨਿਗਰਾਨੀ ਕਰ ਸਕੇ, ਇਹਨਾਂ ਨੂੰ ਆਰਾਮ ਦੀ ਲੋੜ ਹੈ। ਤੇ ਦੂਸਰੇ ਪਾਸੇ ਕਿਸੇ ਵੀ ਮੰਤਰੀ ਨੇ, ਕਿਸੇ ਵੀ ਵਿਧਾਇਕ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਨੂੰ ਲੈ ਕੇ ਕੋਈ ਪੋਸਟ ਨਹੀਂ ਪਾਈ ਵੀ ਭਾਈ ਅਰਦਾਸ ਕਰਦੇ ਹਾਂ ਕਿ ਉਹ ਨੌ ਬਰ ਨੌ ਹੋਣ, ਉਹ ਕਾਮਯਾਬ ਹੋਣ। ਕੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਅੱਖਾਂ ਵਿਖਾਈਆਂ ਗਈਆਂ ਵਿਧਾਇਕਾਂ ਅਤੇ ਮੰਤਰੀਆਂ ਨੂੰ? ਹਾਲਾਂਕਿ ਅੱਜ ਦੱਸਿਆ ਜਾ ਰਿਹਾ ਹੈ ਕਿ ਮਨੀਸ਼ ਸਿਸੋਦੀਆ ਜੋ ਪੰਜਾਬ ਦੇ ਇੰਚਾਰਜ ਨੇ, ਉਹਨਾਂ ਵੱਲੋਂ ਸ਼ਿਰਕਤ ਕੀਤੀ ਗਈ। ਉਹ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਗਏ, ਉਹਨਾਂ ਨੇ ਪਤਾ ਲਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਕਿਉਂਕਿ ਡਿਪਟੀ CM ਦੇ ਚਿਹਰੇ ਨੂੰ ਲੈ ਕੇ ਰੌਲਾ ਪਿਆ ਹੋਇਆ ਹੈ। ਕਹਿੰਦੇ ਨੇ ਕਿ ਜੇਕਰ ਐਸਸੀ ਭਾਈਚਾਰੇ ਤੋਂ ਡਿਪਟੀ CM ਬਣਾਉਣਾ ਹੈ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਨੇ ਕਿ ਹਰਪਾਲ ਸਿੰਘ ਚੀਮਾ ਨੂੰ ਇਹ ਅਹੁਦਾ ਦੇਣਾ ਚਾਹੀਦਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ Bhagwant Mann ਕਿਆਸ ਲਗਾਈਆਂ ਜੱਗ ਬਾਣੀ ਤੋਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਡਾਕਟਰ ਬਲਜੀਤ ਕੌਰ ਦੇ ਹੱਕ ਵਿੱਚ ਨੇ।
ਯਾਨੀ ਕਿ ਇਹ ਤੂੰ ਤੜੇ ਕਿਉਂ ਚੱਲ ਰਹੀ ਹੈ? ਇਹ ਜਾਂ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਪਤਾ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪਤਾ ਹੈ, ਕਿਉਂਕਿ ਜੇਕਰ ਅੱਗ ਲੱਗੀ ਹੈ ਤਾਂ ਧੂੰਆਂ ਨਿਕਲਦਾ ਹੈ। ਆਖਰਕਾਰ ਇਹ ਖਬਰਾਂ ਕਿੱਥੋਂ ਨਸ਼ਰ ਹੋਈਆਂ ਡਿਪਟੀ CM ਨੂੰ ਲੈ ਕੇ? ਜਗਬਾਣੀ ਤੇ, ਹਮਦਰਦ ਤੇ ਅਤੇ ਹੋਰ ਵੱਖ-ਵੱਖ ਪੱਤਰਕਾਰ ਭਾਈਚਾਰੇ ਵੱਲੋਂ ਵੀ ਜਿਹੜੇ ਕਿਆਸ ਲਗਾਈਆਂ ਲਗਾਈਆਂ ਗਈਆਂ ਕਿ ਭਾਈ ਜਲਦੀ ਹੀ ਬਦਲਾਵ ਹੋਵੇਗਾ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਇਸ ਤੋਂ ਪਹਿਲਾਂ ਇਹ ਪੱਤਾ ਖੇਡਣਾ ਡਿਪਟੀ CM ਨੂੰ ਲੈ ਕੇ, ਐਸਸੀ ਅਤੇ ਹਿੰਦੂ ਭਾਈਚਾਰੇ ਐਸਸੀ ਅਤੇ ਹਿੰਦੂ ਭਾਈਚਾਰੇ ਨੂੰ ਲੈ ਕੇ ਇਹ ਮਜਬੂਰੀ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਤੇ ਫਿਰ ਲੋਕ ਇਹ ਵੀ ਕਹਿਣਗੇ ਕਿ ਇਹ ਪੱਤਾ ਕਿਉਂ ਨਹੀਂ ਖੇਡਿਆ ਗਿਆ ਪਹਿਲਾਂ, ਕਿ ਆਮ ਆਦਮੀ ਪਾਰਟੀ ਦੇ ਹੱਥ ਵਿੱਚੋਂ ਵੋਟ ਬੈਂਕ ਖਿਸਕ ਗਿਆ ਹੈ, ਇਸ ਕਰਕੇ ਇਹ ਸਾਰਾ ਤਾਮ ਝਾਮ ਇਹ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਨਸ਼ਰ ਕਰਨਾ ਪਵੇਗਾ ਜਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਇਸ ਉੱਤੇ ਸਪਸ਼ਟੀਕਰਨ ਦੇਣਾ ਪਵੇਗਾ ਕਿ ਭਾਈ ਡਿਪਟੀ CM ਨੂੰ ਲੈ ਕੇ ਕੀ ਰੌਲਾ ਹੈ। ਪੰਜਾਬ ਦੇ ਲੋਕ ਤਾਂ ਕਹਿੰਦੇ ਨੇ ਕਿ ਅੱਜ ਡੀਐਮ ਡਿਪਟੀ CM ਬਣੇ, ਕੱਲ੍ਹ ਬਣੇ ਡਿਪਟੀ CM, ਚਾਹੇ ਉਹ ਹਿੰਦੂ ਭਾਈਚਾਰੇ ਦਾ ਹੋਵੇ, ਚਾਹੇ ਉਹ ਅਨੁਸੂਚਿਤ ਜਾਤੀ ਭਾਈਚਾਰੇ ਦਾ ਹੋਵੇ। ਪੰਜਾਬ ਦੇ ਕਿਸੇ ਵੀ ਮੰਤਰੀ ਅਤੇ ਵਿਧਾਇਕ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਨਹੀਂ ਪਾਈ ਗਈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ ਸਿਹਤ ਦੀ ਕਾਮਯਾਬੀ ਦੇ ਲਈ। ਆਖਰਕਾਰ ਕਿਉਂ? ਵੱਖ-ਵੱਖ ਪੱਤਰਕਾਰਾਂ ਵੱਲੋਂ ਹੁਣ ਇਹ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਵਿੱਚ ਸਭ ਕੁਝ ਠੀਕ ਨਹੀਂ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਜਦੋਂ ਆਉਣਗੇ, ਉਹ ਸਿਆਸੀ ਪਲਟਵਾਰ ਕਰਨੇ ਜਾਣਦੇ ਨੇ, ਚਾਹੇ ਉਹ ਪੱਤਰਕਾਰ ਭਾਈਚਾਰਾ ਹੋਵੇ ਤੇ ਭਾਵੇਂ ਸੋਸ਼ਲ ਮੀਡੀਆ ਹੋਵੇ। ਧੰਨਵਾਦ।